ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਕਰਜ਼ੇ ਵਿੱਚ ਡੁੱਬੇ ਪੰਜਾਬ ਲਈ ਇਸ ਵਾਰ ਜਿਹੜੀ ਅੱਤ ਦੀ ਗਰਮੀ ਹੈ, ਉਸਨੇ ਇੱਕ ਨਵੀਂ ਮੁਸੀਬਤ ਖੜ੍ਹੀ ਕਰ ਦਿੱਤੀ ਹੈ। 2024-25 ਦਾ ਜਿਹੜਾ ਇਹ ਵਿੱਤੀ ਸਾਲ ਹੈ, ਇਹਦੇ ਖਤਮ ਹੁੰਦੇ ਹੁੰਦੇ ਪੰਜਾਬ ਦੇ ਸਿਰ ਜਿਹੜਾ ਕਰਜ਼ਾ ਚੜ੍ਹਿਆ ਹੋਇਆ ਹੈ, ਉਹ ਕਰਜ਼ਾ 3,74,000 ਕਰੋੜ ਜਿਹੜਾ ਹੈ ਉਹ ਪਹੁੰਚ ਜਾਏਗਾ। ਇਹ ਕਰਜ਼ਾ ਜਿਹੜਾ ਹੈ ਪੰਜਾਬ ਦੀ ਜੀਡੀਪੀ ਜਿਹੜੀ ਹੈ ਉਹਦਾ 46% ਜਿਹੜਾ ਹੈ ਉਹ ਇਹ ਕਰਜ਼ਾ ਹੈ। ਪੰਜਾਬ ਦੀ ਜੀਡੀਪੀ ਜਿਹੜੀ ਹੈ ਤਕਰੀਬਨ 8 ਲੱਖ ਕਰੋੜ ਦੀ ਹੈ ਤੇ ਕਰਜ਼ਾ ਜਿਹੜਾ ਹੈ ਉਹ 3,74,000 ਕਰੋੜ ਜਿਹੜਾ ਪਹੁੰਚ ਜਾਏਗਾ। ਇਸ ਵੱਧ ਰਹੇ ਕਰਜ਼ੇ ਦੇ ਨਾਲ ਨਾਲ ਇੱਕ ਹੋਰ ਜਿਹੜਾ ਵਿੱਤੀ ਭਾਰ ਹੈ ਪੰਜਾਬ ਸਰਕਾਰ ਉੱਪਰ ਵੱਧ ਰਿਹਾ ਹੈ, ਉਹ ਹੈ ਜਿਹੜੀ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਉਸ ਦੀ ਸਬਸਿਡੀ ਦਾ ਜਿਹੜਾ ਬਿੱਲ ਹੈ ਉਹ ਲਗਾਤਾਰ ਵੱਧ ਰਿਹਾ ਹੈ। ਜਿੰਨੀ ਮੁਫਤ ਬਿਜਲੀ ਜਿਹੜੀ ਹੈ ਪੰਜਾਬ ਸਰਕਾਰ ਆਪਣੇ ਖਪਤਕਾਰਾਂ ਨੂੰ ਦਿੰਦੀ ਹੈ, ਉਸ ਦਾ ਜਿਹੜਾ ਭੁਗਤਾਨ ਹੈ ਉਹ ਪੀਐਸਪੀਸੀਐਲ ਜਿਹੜੀ ਹੈ, ਬਿਜਲੀ ਬੋਰਡ ਜਿਹਨੂੰ ਆਪਾਂ ਕਹਿ ਦਿੰਦੇ ਆ, ਉਸ ਨੂੰ ਪੈਸਾ ਜਿਹੜਾ ਹੈ ਉਹ ਫਿਰ ਪੰਜਾਬ ਸਰਕਾਰ ਭਰ ਕੇ ਦਿੰਦੀ ਹੈ। ਇਸ ਸਾਲ ਜਿਹੜੀ ਸਬਸਿਡੀ ਦਾ ਬਿੱਲ ਹੈ, ਇਸ ਮੁਫਤ ਦੀ ਬਿਜਲੀ ਦੀ ਸਬਸਿਡੀ ਦਾ ਬਿੱਲ ਹੈ, ਉਹ 24,000 ਕਰੋੜ ਤੋਂ ਵੀ ਜਿਹੜਾ ਹੈ ਪਾਰ ਲੰਘ ਚੁੱਕਿਆ ਹੈ। 24,000 ਕਰੋੜ ਕ੍ਰਾਸ ਕਰ ਚੁੱਕਿਆ ਹੈ ਮੁਫਤ ਦੀ ਜਿਹੜੀ ਬਿਜਲੀ ਦਾ ਬਿੱਲ ਹੈ। ਜਿਹੜੇ ਫਾਈਨੈਂਸ ਮਿਨਿਸਟਰ ਨੇ ਆਪਣੇ ਹਰਪਾਲ ਚੀਮਾ ਜੀ, ਉਹਨਾਂ ਨੇ ਜਦੋਂ ਇਸ ਸਾਲ ਬਜਟ ਪੇਸ਼ ਕੀਤਾ ਸੀ, ਉਸ ਬਜਟ ਦੇ ਵਿੱਚ ਜਿਹੜਾ ਉਹਨਾਂ ਨੇ ਪ੍ਰੋਵੀਜ਼ਨ ਰੱਖਿਆ ਸੀ ਮੁਫਤ ਬਿਜਲੀ ਵਾਸਤੇ, ਜਦੋਂ ਬਜਟ ਹੁੰਦਾ ਤਾਂ ਪੂਰੇ ਸਾਲ ਦਾ ਖਰਚਾ ਜਿਹੜਾ ਹੈ ਉਹ ਉਸ ਤਰੀਕੇ ਨਾਲ ਬੁੱਕ ਕੀਤਾ ਜਾਂਦਾ ਹੈ ਕਿ ਇੰਨਾ ਪੈਸਾ ਅਸੀਂ ਇਸ ਕੰਮ ਵਾਸਤੇ ਰੱਖਾਂਗੇ, ਇੰਨਾ ਪੈਸਾ ਇੱਥੇ ਖਰਚ ਹੋਊਗਾ। ਉਹਦੇ ਵਿੱਚ ਜੋ ਪ੍ਰੋਵੀਜ਼ਨ ਰੱਖਿਆ ਗਿਆ ਸੀਗਾ ਹਰਪਾਲ ਚੀਮਾ ਵੱਲੋਂ, ਉਹ 20,447 ਕਰੋੜ ਦਾ ਹੀ ਜਿਹੜਾ ਹੈ ਉਹ ਪ੍ਰੋਵੀਜ਼ਨ ਰੱਖਿਆ ਗਿਆ ਸੀ। ਇਹ ਵੀ ਜਿਹੜਾ ਹੈ 20,447 ਕਰੋੜ ਜਿਹੜਾ ਹੈ ਉਹ ਪੂਰਾ ਕੁੱਲ ਬਜਟ ਜਿਹੜਾ ਹੈ ਪੰਜਾਬ ਦਾ, ਉਹਦਾ 10% ਜਿਹੜਾ ਹੈ ਕੱਲਾ ਫ੍ਰੀ ਬਿਜਲੀ ਵਾਸਤੇ ਰੱਖਿਆ ਗਿਆ ਸੀ। ਲੇਕਿਨ ਇਸ 20,000 ਕਰੋੜ ਤੋਂ ਵੀ ਜਿਹੜਾ ਹੈ ਅਸਲੀ ਖਰਚਾ ਜਿਹੜਾ ਹੈ ਉਹ ਐਸਟੀਮੇਟ ਤੋਂ ਹੁਣ ਤੱਕ ਜਿਹੜਾ ਹੈ ਉਹ 24,000 ਕਰੋੜ ਹੋ ਚੁੱਕਿਆ ਹੈ, ਪਹਿਲਾਂ ਹੀ ਪਾਰ ਹੋ ਗਿਆ ਹੈ ਤੇ ਹਜੇ ਜਿਹੜਾ ਹੈ ਇਹ ਵਧ ਰਿਹਾ ਹੈ, ਇਹ ਲਗਾਤਾਰ ਚੱਲਣਾ ਹੈ ਕਿਉਂਕਿ ਸਾਲ ਹਜੇ ਚੱਲ ਰਿਹਾ ਹੈ, ਸਾਲ ਜਿਹੜਾ ਹੈ ਉਹ ਖਤਮ ਨਹੀਂ ਹੋਇਆ ਹੈ। ਤੇ ਜਿਹੜਾ ਪੰਜਾਬ ਦਾ ਰੈਵਨਿਊ ਡੈਫਿਸਿਟ ਹੈ, ਜਦੋਂ ਆਪਾਂ ਬਜਟ ਪੇਸ਼ ਕਰਦੇ ਹਾਂ ਤਾਂ ਪੰਜਾਬ ਸਰਕਾਰ ਨੇ ਘਾਟੇ ਦਾ ਜਿਹੜਾ ਬਜਟ ਹੈ ਉਹ ਪੇਸ਼ ਕੀਤਾ ਸੀ ਤੇ ਜਿਹੜਾ ਵਿੱਤੀ ਘਾਟਾ ਜਿਹੜਾ ਸੀ, ਰੈਵਨਿਊ ਡੈਫਿਸਿਟ ਸੀ, ਉਹ 23,198 ਜਿਹੜਾ ਕਰੋੜ ਹੀ ਜਿਹੜਾ ਸੀਗਾ ਉਹ ਪ੍ਰਪੋਜ਼ ਕੀਤਾ ਸੀ, ਤੇ ਉਸ ਤੋਂ ਵੀ ਜਿੰਨਾ ਟੋਟਲ ਪੰਜਾਬ ਦਾ ਰੈਵਨਿਊ ਡਿਫਿਸਿਟ ਹੈ, ਵਿੱਤੀ ਘਾਟਾ ਹੈ, ਉਸ ਤੋਂ ਵੀ 800 ਕਰੋੜ ਜ਼ਿਆਦਾ ਜਿਹੜਾ ਹੈ ਉਹ ਕੱਲੀ ਬਿਜਲੀ ਜਿਹੜੀ ਸਬਸਿਡੀ ਹੈ ਉਸ ਦਾ ਅਮਾਉਂਟ ਚਲਾ ਗਿਆ ਹੈ। ਹੁਣ ਜਿਹੜੀ ਬਿਜਲੀ ਮੁਫਤ ਦਿੱਤੀ ਜਾਂਦੀ ਹੈ ਉਸ ਦੇ ਤਿੰਨ ਹਿੱਸੇ ਨੇ। ਇੱਕ ਤਾਂ ਜਿਹੜੀ ਬਿਜਲੀ ਹੈ ਮੋਟਰਾਂ ਨੂੰ ਜਿਹੜੀ ਬਿਜਲੀ ਸਪਲਾਈ ਹੁੰਦੀ ਹੈ ਉਸ ਦੇ ਉੱਤੇ ਕੋਈ ਬਿੱਲ ਨਹੀਂ ਲੱਗਦਾ, ਜਿਹੜੀ ਕਿਸਾਨਾਂ ਨੂੰ ਦਿੱਤੀ ਜਾਂਦੀ ਹੈ, ਇੱਕ ਕੰਪੋਨੈਂਟ ਬਿਜਲੀ ਦਾ ਉਹ ਹੈ। ਦੂਸਰਾ ਜਿਹੜਾ ਹੈ ਉਹ ਟੈਰਿਫ ਕੰਸੈਸ਼ਨ ਜਿਹੜਾ ਹੈ ਇੰਡਸਟਰੀ ਨੂੰ ਦਿੱਤਾ ਗਿਆ ਸੀ, ਜਿਹੜੀ ਸਨਅਤ ਲੱਗੀ ਹੋਈ ਹੈ ਉਸ ਨੂੰ 5 ਰੁਪਏ ਯੂਨਿਟ ਜਿਹੜੀ ਬਿਜਲੀ ਹੈ ਉਹ ਸਰਕਾਰ ਵੱਲੋਂ ਦਿੱਤੀ ਗਈ ਹੈ। ਸੋ ਉਹ ਜਿਹੜਾ ਟੈਰਿਫ ਦਾ ਫਰਕ ਹੈ, ਜਿਹੜਾ ਉਹ ਕੰਪੋਨੈਂਟ ਹੈ, ਉਹ ਇੱਕ ਬਿਜਲੀ ਦਾ ਸਬਸਿਡੀ ਦਾ ਪਾਰਟ ਹੈ। ਤੀਸਰਾ ਜਿਹੜਾ 300 ਯੂਨਿਟ ਫ੍ਰੀ ਕੀਤੇ ਹੋਏ ਨੇ ਆਮ ਖਪਤਕਾਰਾਂ ਨੂੰ, ਜਿਹੜੇ ਘਰਾਂ ਦੇ ਮੀਟਰ ਲੱਗੇ ਹੋਏ ਨੇ, ਹਰ ਮਹੀਨੇ 300 ਯੂਨਿਟ ਫ੍ਰੀ ਨੇ, ਉਹ ਤੀਸਰਾ ਹਿੱਸਾ ਜਿਹੜਾ ਹੈ ਉਹ ਇਸ ਫ੍ਰੀ ਬਿਜਲੀ ਦਾ ਬਣਦਾ ਹੈ। ਜੇ ਆਪਾਂ ਬਜਟ ਦੀ ਗੱਲ ਕਰੀਏ, ਜੋ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖਿਆ ਗਿਆ ਸੀ ਉਸ ਦੇ ਵਿੱਚ ਜਿਹੜੀ ਕਿਸਾਨਾਂ ਨੂੰ ਫ੍ਰੀ ਬਿਜਲੀ ਜਾਣੀ ਸੀ, ਮੋਟਰਾਂ ਵਾਲੀ ਬਿਜਲੀ ਜਿਹੜੀ ਹੈ, ਉਹ 9330 ਕਰੋੜ ਰੁਪਏ ਉਹਦੇ ਵਾਸਤੇ ਰੱਖੇ ਗਏ ਸੀਗੇ। ਜਿਹੜੀ ਇੰਡਸਟਰੀ ਹੈ, ਜਿਹੜੀ ਸਨਅਤ ਹੈ, ਉਸ ਨੂੰ 3367 ਕਰੋੜ ਰੁਪਏ ਜਿਹੜੇ ਨੇ, 3367 ਕਰੋੜ ਰੁਪਏ ਉਹਨਾਂ ਵਾਸਤੇ ਜਿਹੜਾ 5 ਰੁਪਏ ਯੂਨਿਟ ਕੀਤਾ ਹੋਇਆ ਉਹਦੇ ਵਾਸਤੇ ਰੱਖੇ ਹੋਏ ਸੀਗੇ। 7780 ਕਰੋੜ ਜਿਹੜੇ ਨੇ ਉਹ 300 ਯੂਨਿਟ ਮਾਫ ਵਾਲੀ ਜਿਹੜੀ ਘਰਾਂ ਦੀ ਬਿਜਲੀ ਹੈ ਉਸ ਦੇ ਵਾਸਤੇ ਰੱਖੇ ਹੋਏ ਸੀ। ਤਾਂ ਕੁੱਲ ਮਿਲਾ ਕੇ ਇਹ ਜਿਹੜਾ ਹੈ 20,447 ਕਰੋੜ ਜਿਹੜਾ ਹੈ ਉਹ ਪੈਸਾ ਪ੍ਰੋਵੀਜ਼ਨ ਕੀਤਾ ਗਿਆ ਸੀਗਾ। ਲੇਕਿਨ ਉਹ ਜਿਵੇਂ ਮੈਂ ਤੁਹਾਨੂੰ ਕਿਹਾ ਆਲਰੇਡੀ 24,000 ਕਰੋੜ ਤੋਂ ਉੱਪਰ ਜਾ ਚੁੱਕਿਆ ਹੈ। ਉਹ ਐਕਚੁਅਲ ਖਰਚਾ ਜਿਹੜਾ ਹੈ ਉਹ ਕਿੰਨਾ ਕਿੰਨਾ ਹੈ, ਉਹਦੇ ਹਜੇ ਫਿਗਰ ਜਿਹੜੇ ਨੇ ਉਹ ਸਰਕਾਰ ਨੇ ਜਾਰੀ ਨਹੀਂ ਕੀਤੇ ਹੈਗੇ, ਬਟ ਉਹ ਤਿੰਨਾਂ ਹਿੱਸਿਆਂ ਦੇ ਵਿੱਚ ਹੀ ਵੰਡਿਆ ਜਾਏਗਾ। ਜਿਹੜੀ ਮੋਟਰਾਂ ਨੂੰ ਫ੍ਰੀ ਬਿਜਲੀ ਦੀ ਸ਼ੁਰੂਆਤ ਜਿਹੜੀ ਹੈ ਉਹ ਰਜਿੰਦਰ ਕੌਰ ਭੱਠਲ ਜਦੋਂ ਮੁੱਖ ਮੰਤਰੀ ਸੀ 97 ਦੇ ਵਿੱਚ, ਉਹਨਾਂ ਨੇ ਇਹ ਸ਼ੁਰੂਆਤ ਕੀਤੀ ਸੀਗੀ। ਲੇਕਿਨ ਬਹੁਤ ਵਾਰ ਤੁਸੀਂ ਸੁਣਿਆ ਹੋਵੇਗਾ ਕਿ ਸੁਖਬੀਰ ਬਾਦਲ ਇਸ ਚੀਜ਼ ਦਾ ਜਿਹੜਾ ਹੈ ਉਹ ਕ੍ਰੈਡਿਟ ਜਿਹੜਾ ਹੈ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਦਿੰਦੇ ਨੇ ਕਿ ਉਹਨਾਂ ਨੇ ਸ਼ੁਰੂ ਕੀਤੀ ਸੀ। ਬਾਦਲ ਸਾਹਿਬ ਫਰਵਰੀ 97 ਦੇ ਵਿੱਚ ਚੀਫ ਮਿਨਿਸਟਰ ਬਣੇ ਸੀ, ਉਸ ਤੋਂ ਪਹਿਲਾਂ ਰਜਿੰਦਰ ਕੌਰ ਭੱਠਲ ਨੇ ਇਹ ਜਿਹੜੀ ਹੈ ਘੋਸ਼ਣਾ ਕਰ ਦਿੱਤੀ ਸੀਗੀ ਫ੍ਰੀ ਬਿਜਲੀ ਦੇਣ ਦੀ। ਇਹ ਕੋਈ ਮਤਲਬ ਨਵੀਂ ਗੱਲ ਨਹੀਂ ਹੈ ਇਸ ਤਰ੍ਹਾਂ ਦਾ ਕ੍ਰੈਡਿਟ ਲੈਣਾ। ਜਿਹੜੀ ਤੀਰਥ ਯਾਤਰਾ ਦੀ ਸਕੀਮ ਹੈ ਉਹ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀ ਸੀ, ਲੇਕਿਨ ਭਗਵੰਤ ਮਾਨ ਹੋਣੀਂ ਜਿਹੜੇ ਨੇ ਉਹਦਾ ਕ੍ਰੈਡਿਟ ਉਹ ਖੁਦ ਲਈ ਜਾਂਦੇ ਨੇ ਕਿ ਦੇਸ਼ 'ਚ ਸਭ ਤੋਂ ਪਹਿਲਾਂ ਅਸੀਂ ਕੀਤੀ ਹੈ। ਸੋ ਇਹ ਸ਼ਾਇਦ ਜਿਹੜੇ ਸਾਡੇ ਨੇਤਾ ਲੋਕ ਨੇ ਉਹਨਾਂ ਦੇ ਵਿੱਚ ਆਮ ਗੱਲ ਹੈ ਕਿ ਜਿਹੜੀ ਵੀ ਚੀਜ਼ ਉਹਨਾਂ ਨੂੰ ਲੱਗਦਾ ਕਿ ਪਪੂਲਰ ਹੈ, ਇਹ ਲੋਕਾਂ ਦੇ ਵਿੱਚ ਥੋੜ੍ਹੀ ਹਰਮਨ ਪਿਆਰੀ ਹੈ, ਉਹਦਾ ਕ੍ਰੈਡਿਟ ਲੈਣ ਲੱਗੇ ਉਹ ਜ਼ਿਆਦਾ ਘੋਲ ਨਹੀਂ ਕਰਦੇ, ਦੇਰ ਨਹੀਂ ਲਾਉਂਦੇ, ਕ੍ਰੈਡਿਟ ਲੈ ਜਾਂਦੇ ਨੇ। ਹੁਣ ਜਦੋਂ ਇਹ ਸ਼ੁਰੂ ਹੋਈ ਸੀ ਮੁਫਤ ਬਿਜਲੀ ਜਿਹੜੀ ਹੈ 1996-97 ਜਿਹੜਾ ਵਿੱਤੀ ਵਰ੍ਹਾ ਸੀ, ਉਹਦੇ ਵਿੱਚ 604 ਕਰੋੜ, 604.57 ਕਰੋੜ ਜਿਹੜਾ ਐਗਜ਼ੈਕਟ ਅਮਾਉਂਟ ਹੈ, ਉਹ ਜਿਹੜਾ ਹੈ ਸਬਸਿਡੀ ਦਾ ਬਿੱਲ ਸੀਗਾ।
604.57 ਕਰੋੜ, ਜਿਸ ਤੋਂ ਵਧਦਾ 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 ਜਿਹੜਾ ਹੈ 2023-24 ਚ ਇਹ 20,000 ਕਰੋੜ ਤੋਂ ਵੀ ਪਾਰ ਹੋ ਗਿਆ, 24,000 ਕਰੋੜ ਦੇ ਉੱਤੇ ਪਹੁੰਚ ਚੁੱਕਿਆ ਹੈ। ਪਿਛਲੇ 28 ਸਾਲ ਦੇ ਵਿੱਚ ਜਿਹੜਾ ਕਿਸਾਨਾਂ ਨੂੰ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ ਮੋਟਰਾਂ ਦੀ, ਉਹਦੇ ਉੱਪਰ ਕੁੱਲ ਖਰਚਾ ਜੋ ਹੋ ਚੁੱਕਿਆ ਹੈ ਉਹ 1,79,000 ਕਰੋੜ ਰੁਪਇਆ, 1,79,000 ਕਰੋੜ ਦਾ ਬਿਜਲੀ ਦੀ ਸਬਸਿਡੀ ਦਾ ਬਿੱਲ ਜਿਹੜਾ ਹੈ ਉਹ ਕੱਲੀਆਂ ਮੋਟਰਾਂ ਦਾ 28 ਸਾਲਾਂ ਦੇ ਵਿੱਚ, ਜਦੋਂ ਤੋਂ ਇਹ ਸ਼ੁਰੂ ਹੋਈ ਹੈ ਸਕੀਮ, ਹੋ ਚੁੱਕਿਆ ਹੈ। ਹੁਣ ਇਹ ਜਿਹੜਾ ਇਸ ਸਾਲ 4-5 ਹਜ਼ਾਰ ਕਰੋੜ ਦਾ ਵਾਧਾ ਹੋਇਆ ਹੈ ਫ੍ਰੀ ਬਿਜਲੀ ਦੇ ਵਿੱਚ, ਉਹਦੇ ਕਾਰਨ ਕੀ ਨੇ, ਕਿਉਂ ਇਹ ਵਾਧਾ ਹੋਇਆ ਹੈ ਇਸ ਸਾਲ? ਪਹਿਲੀ ਗੱਲ ਤਾਂ ਜਿਹੜਾ ਪਾਵਰ ਰੈਗੂਲੇਟਰ ਹੈ, ਉਸ ਨੇ ਜਿਹੜਾ ਬਿਜਲੀ ਦੇ ਉੱਪਰ ਕਿਰਾਇਆ ਹੈ, ਜਿਹੜਾ ਭਾੜਾ ਹੈ, ਉਸ ਨੂੰ 1 ਤੋਂ 1.5% ਜਿਹੜਾ ਹੈ ਉਹ ਵਧਾ ਦਿੱਤਾ ਸੀ, ਇਨਕਰੀਜ਼ ਕਰ ਦਿੱਤਾ ਸੀ। ਇਹਦੇ ਕਰਕੇ ਜਿਹੜਾ ਹੈ 300 ਕਰੋੜ ਦਾ ਵਾਧਾ ਜਿਹੜਾ ਹੈ ਉਹ ਸਬਸਿਡੀ ਬਿੱਲ ਦੇ ਵਿੱਚ ਜਿਹੜਾ ਹੈ ਉਹ ਵਾਧੂ ਬੋਝ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਉੱਪਰ ਪੈ ਗਿਆ ਹੈ ਜੀ। ਦੂਸਰਾ ਜਿਹੜਾ ਹੈ 1805 ਕਰੋੜ ਜਿਹੜਾ ਹੈ ਉਹ ਪਿਛਲੀਆਂ ਸਰਕਾਰਾਂ ਦਾ ਸਬਸਿਡੀ ਦਾ ਉਹ ਬਕਾਇਆ ਖੜਾ ਹੈ ਹਜੇ, ਜਿਹੜਾ ਕਿ ਇਸ ਵਾਰ ਇਸ ਸਰਕਾਰ ਨੂੰ ਅਦਾ ਕਰਨਾ ਪੈਣਾ ਹੈ ਤੇ ਉਹ ਪੈਸਾ ਜਿਹੜਾ ਹੈ ਉਹ ਵੀ ਇਸ ਬਿਜਲੀ ਦੇ ਸਬਸਿਡੀ ਬਿੱਲ ਦੇ ਵਿੱਚ ਹੀ ਜੁੜ ਜਾਣਾ ਹੈ। ਉਸ ਜਿਹੜਾ ਪੁਰਾਣੀਆਂ ਸਰਕਾਰਾਂ ਦਾ ਜਿਹੜਾ ਇਹ ਬਕਾਇਆ ਖੜਾ ਹੈ, ਉਹਦਾ ਹਾਲ ਇੰਨਾ ਮਤਲਬ ਮੈਨੇਜਮੈਂਟ ਦਾ ਆਪਾਂ ਕਹਿ ਸਕਦੇ ਹਾਂ ਮਾੜਾ ਹੈ ਕਿ 400 ਕਰੋੜ ਰੁਪਏ ਦਾ ਤਾਂ ਉਸ ਦੇ ਉੱਪਰ ਵਿਆਜ ਵਿਆਜ ਹੀ ਜਿਹੜਾ ਹੈ ਉਹ ਲੱਗ ਗਿਆ ਹੈ, ਚੜ੍ਹ ਗਿਆ ਹੈ, ਜੋ ਕਿ ਇਸ ਦੇ ਵਿੱਚ ਜੁੜ ਜਾਣਾ ਹੈ, ਜਿਹੜਾ ਕਿ ਇਸ ਸਰਕਾਰ ਨੂੰ ਦੇਣਾ ਪੈਣਾ ਹੈ। ਉਸ ਤੋਂ ਬਾਅਦ ਜਿਹੜਾ ਹੈ 300 ਯੂਨਿਟ ਜਿਹੜਾ ਹੈ ਬਿਜਲੀ ਮਾਫ ਹੈ, ਉਹਦਾ ਵੀ ਜਿਹੜਾ ਹੈ ਉਹ ਜੁੜਨਾ ਹੈ। ਇੱਕ ਸਰਕਾਰੀ ਅਫਸਰ ਦੇ ਮੁਤਾਬਿਕ ਜਿਹੜਾ ਹੈ 80% ਜਿਹੜੇ ਲੋਕ ਨੇ ਉਹਨਾਂ ਦਾ ਜਿਹੜਾ ਹੈ ਉਹ ਪੀਕ ਸੀਜ਼ਨ ਦੇ ਵਿੱਚ ਵੀ ਜਿਹੜਾ ਹੈ ਬਿਜਲੀ ਦਾ ਬਿੱਲ ਨਹੀਂ ਆਉਂਦਾ। ਜਦੋਂ ਪੂਰੀ ਗਰਮੀ ਜਿਹੜੀ ਹੁੰਦੀ ਹੈ, ਸਿਖਰ ਤੇ ਹੁੰਦੀ ਹੈ, ਉਦੋਂ ਵੀ ਜਿਹੜਾ ਹੈ ਉਹਨਾਂ ਦਾ ਬਿਜਲੀ ਦੀ ਜਿਹੜੀ ਖਪਤ ਹੈ ਉਹ 300 ਯੂਨਿਟ ਤੋਂ ਘੱਟ ਹੁੰਦੀ ਹੈ। ਇਸ ਕਰਕੇ ਜਿਹੜਾ ਹੈ ਉਹਨਾਂ ਦਾ ਬਿੱਲ ਨਹੀਂ ਆਉਂਦਾ। ਸੋ 80% ਲੋਕ ਜਿਹੜੇ ਨੇ ਉਸ ਕੈਟਾਗਰੀ 'ਚ ਆ ਜਾਂਦੇ ਨੇ। ਸੋ ਹੁਣ ਇੱਕ ਤਾਂ ਇਸ ਕੈਟਾਗਰੀ 'ਚ ਆ ਜਾਂਦੇ ਨੇ, ਦੂਸਰਾ ਕਈ ਲੋਕ ਜਿਹੜੇ ਨੇ ਉਸ ਸਕੀਮਾਂ ਦਾ ਨਾਜਾਇਜ਼ ਫਾਇਦਾ ਵੀ ਉਠਾਉਂਦੇ ਨੇ, ਦੁਰਵਰਤੋਂ ਵੀ ਕਰਦੇ ਨੇ। ਬਹੁਤ ਲੋਕ ਨੇ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਜਿਹੜਾ ਹੈ 2-2 ਮੀਟਰ ਲਗਵਾ ਲਏ ਨੇ ਤਾਂ ਕਿ ਜਿਹੜਾ ਹੈ 300 ਯੂਨਿਟ ਤੋਂ ਪਾਰ ਨਾ ਜਾਏ। ਕਈ ਵਾਰ ਕੋਈ ਜਿਵੇਂ ਜੁਆਇੰਟ ਫੈਮਿਲੀ ਹੁੰਦੀ ਹੈ, ਇਕੱਠੇ ਰਹਿੰਦੇ ਨੇ, ਲੇਕਿਨ ਉਹ ਦੋ ਭਾਈ ਜਿਹੜੇ ਨੇ ਅੱਡ-ਅੱਡ ਆਪਣੇ ਨਾਮ ਦੇ ਉੱਤੇ ਮੀਟਰ ਲਗਵਾ ਲੈਂਦੇ ਨੇ। ਕਈ ਥਾਂ ਇਹ ਵੀ ਹੋਇਆ ਹੈ ਕਿ ਲੋਕਾਂ ਨੇ ਆਪਣੇ ਘਰੇ ਮੀਟਰ ਅਲੱਗ ਲਗਾਇਆ ਹੈ, ਡੰਗਰਾਂ ਵਾਲੇ ਪਾਸੇ ਅਲੱਗ ਲਗਾ ਲਿਆ ਹੈ, ਤਾਂ ਕਿ ਜਿਹੜਾ ਹੈ ਉਹ 300 ਯੂਨਿਟ ਦੀ ਕੈਪਿੰਗ ਜਿਹੜੀ ਹੈ ਉਸ ਤੋਂ ਥੱਲੇ ਥੱਲੇ ਜਿਹੜਾ ਹੈ ਉਹਨਾਂ ਦੀ ਖਪਤ ਰਹੇ ਤੇ ਬਿੱਲ ਨਾ ਆਏ ਮੁਫਤ ਬਿਜਲੀ ਦਾ ਉਹ ਆਨੰਦ ਮਾਣਨ। ਕਈ ਅਜਿਹੇ ਘਰ ਵੀ ਨੇ ਜਿਨ੍ਹਾਂ ਦਾ ਜਿਹੜਾ ਹੈ ਉਹ ਖਪਤ ਜਿਹੜੀ ਹੈ 150 ਯੂਨਿਟ ਜਾਂ ਉਸ ਤੋਂ ਘੱਟ ਦੀ ਜਿਹੜੀ ਹੈ ਦਰਜ ਕੀਤੀ ਜਾਂਦੀ ਸੀ ਮੁਫਤ ਬਿਜਲੀ ਦੇਣ ਤੋਂ ਪਹਿਲਾਂ। ਉਹ ਲੋਕ ਜਿਹੜੇ ਨੇ, ਉਹਨਾਂ ਨੇ ਕੀ ਕੀਤਾ ਹੈ ਕਿ ਉਹਨਾਂ ਨੇ ਗੈਸ ਵਾਲਾ ਚੁੱਲ੍ਹੇ ਦੀ ਥਾਂ ਤੇ ਜਿਹੜੇ ਨੇ ਉਹ ਇੰਡਕਸ਼ਨ ਜਿਹੜੇ ਹੁੰਦੇ ਨੇ, ਆਪਾਂ ਉਹਨਾਂ ਨੂੰ ਕਹਿ ਦਿੰਦੇ ਆ ਹੀਟਰਸ, ਇੰਡਕਸ਼ਨ ਕੁੱਕ ਟੌਪਸ ਕਹਿੰਦੇ ਆ, ਉਹ ਲਗਾ ਰਹੇ ਨੇ ਕਿ ਜਿਹੜੇ ਬਿਜਲੀ ਨਾਲ ਚੱਲਣ ਵਾਲੇ ਚੁੱਲ੍ਹੇ ਨੇ ਉਹ ਵਰਤਣ ਲੱਗ ਗਏ ਨੇ, ਕਿਉਂਕਿ ਉਹ ਜਿਹੜਾ ਸਿਲੰਡਰ ਹੈ ਉਹ ਵੀ 1000 ਰੁਪਏ ਤੋਂ ਉੱਪਰ ਟੱਪ ਗਿਆ। ਉਹ ਸਿਲੰਡਰ ਦਾ ਪੈਸਾ ਬਚਾਉਣ ਲਈ ਉਹਨਾਂ ਨੇ ਜਿਹੜੀ ਹੈ ਬਿਜਲੀ ਵਾਲੇ ਚੁੱਲ੍ਹੇ ਵਰਤਣੇ ਸ਼ੁਰੂ ਕਰ ਦਿੱਤੇ ਨੇ ਤਾਂ ਕਿ ਜਿਹੜਾ ਹੈ ਉਹ ਮੁਫਤ ਬਿਜਲੀ ਦਾ ਜਿਹੜਾ ਹੈ ਉਹ ਫਾਇਦਾ ਲਿਆ ਜਾ ਸਕੇ। ਹੁਣ ਇਹ ਸਾਰਾ ਕੁਝ ਵੀ ਜਿਹੜਾ ਹੈ ਉਹ ਹੋ ਰਿਹਾ ਹੈ। ਇਹਦੇ ਨਾਲ ਨਾਲ ਜਿਹੜਾ ਹੈ ਕਿਸਾਨਾਂ ਦੀ ਜਿਹੜੀ ਖਪਤ ਸੀ ਉਹ ਵੀ ਵਧੀ ਹੈ, ਕਿਉਂਕਿ ਇਸ ਵਾਰ ਜਿਹੜਾ ਜੂਨ ਜੁਲਾਈ ਹੈ ਉਹਦੇ ਵਿੱਚ ਜਿਹੜੀ ਗਰਮੀ ਹੈ ਉਹ ਅੰਤਾਂ ਦੀ ਗਰਮੀ ਪਈ ਹੈ। ਤੁਸੀਂ ਖਬਰਾਂ ਸੁਣੀਆਂ ਹੋਣਗੀਆਂ, ਹਰ ਰੋਜ਼ ਹੀ ਜਿਹੜਾ ਹੈ ਇਹ ਖਬਰ ਆਉਂਦੀ ਸੀ ਕਿ ਅੱਜ ਜਿਹੜਾ ਬਿਜਲੀ ਖਪਤ ਦਾ ਨਵਾਂ ਰਿਕਾਰਡ ਜਿਹੜਾ ਹੈ ਕਾਇਮ ਹੋ ਗਿਆ, ਇੰਨੀ ਜਿਹੜੀ ਹੈ ਮੈਗਾਵਾਟ ਦੀ ਡਿਮਾਂਡ ਜਿਹੜੀ ਹੈ ਉਹ ਵਧ ਰਹੀ ਹੈ। ਹਰ ਰੋਜ਼ ਹੀ ਜਿਹੜੀ ਡਿਮਾਂਡ ਹੈ ਉਹ ਪਿਛਲੇ ਸਾਲ ਨਾਲੋਂ ਵੱਧਦੀ ਜਾ ਰਹੀ ਸੀਗੀ। ਉਹ ਵੀ ਜਿਹੜਾ ਸੀਗਾ ਇੱਕ ਇਹਦਾ ਅਸਰ ਜਿਹੜਾ ਹੈ ਉਹ ਬਿਜਲੀ ਦੇ ਬਿੱਲ ਤੇ ਆ ਰਿਹਾ ਹੈ, ਸਬਸਿਡੀ ਬਿੱਲ ਤੇ, ਕਿਉਂਕਿ ਜੇ ਉਹ ਬਿਜਲੀ ਦੀ ਕੰਜ਼ੰਪਸ਼ਨ ਜਿਹੜੀ ਹੈ ਵਧੀ ਹੈ, ਉਹਦੇ ਨਾਲ ਜਿਹੜਾ ਹੈ ਬਿਜਲੀ ਦਾ ਜਿਹੜਾ ਸਬਸਿਡੀ ਬਿੱਲ ਹੈ ਉਹ ਵਧਿਆ ਹੈ। ਦੂਸਰਾ, ਜਦੋਂ ਗਰਮੀ ਤਾਂ ਪਈ ਪਈ ਹੈ, ਉਹਦੇ ਨਾਲ ਜੂਨ ਜੁਲਾਈ ਦੇ ਵਿੱਚ ਮੀਂਹ ਵੀ ਬਹੁਤ ਘੱਟ ਪਿਆ ਹੈ। ਮੀਂਹ ਦੇ ਘੱਟ ਪੈਣ ਕਰਕੇ ਜਿਹੜਾ ਹੈ ਝੋਨੇ ਨੂੰ ਲਵਾਉਣ ਵਾਸਤੇ ਜਿਹੜਾ ਹੈ ਉਹ ਪਾਣੀ ਦੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਲੋੜ ਬਹੁਤ ਜ਼ਿਆਦਾ ਪੈਂਦੀ ਹੈ। ਮੀਂਹ ਪਿਆ ਨਹੀਂ ਹੈ ਤੇ ਜਿਹੜਾ ਹੈ ਇਸ ਕਰਕੇ ਕਿਸਾਨਾਂ ਨੇ ਮੋਟਰਾਂ ਜ਼ਿਆਦਾ ਚਲਾਈਆਂ ਨੇ ਧਰਤੀ ਚੋਂ ਪਾਣੀ ਕੱਢਣ ਲਈ। ਉਸ ਲਈ ਜਿਹੜਾ ਹੈ ਉੱਥੇ ਵੀ ਫ੍ਰੀ ਬਿਜਲੀ ਜਿਹੜਾ ਹੈ ਉਸ ਦਾ ਸਬਸਿਡੀ ਦਾ ਬਿੱਲ ਜਿਹੜਾ ਹੈ ਉਹ ਕਾਫੀ ਵਧਿਆ ਹੈ। ਇਸ ਸਾਲ ਭਗਵੰਤ ਮਾਨ ਸਰਕਾਰ ਨੇ ਕਾਫੀ ਇਸ ਚੀਜ਼ ਨੂੰ ਪ੍ਰਚਾਰਿਆ ਸੀ ਕਿ ਅਸੀਂ ਨਹਿਰੀ ਪਾਣੀ ਜਿਹੜਾ ਹੈ ਉਹ ਪਿੰਡ-ਪਿੰਡ ਪਹੁੰਚਾ ਰਹੇ ਹਾਂ, ਮੁਹੱਈਆ ਕਰਵਾ ਰਹੇ ਹਾਂ। ਹੁਣ ਉਹ ਕਿੰਨਾ ਕੁ ਕੰਮ ਆਇਆ ਹੈ? ਜੇ ਉਹ ਪਾਣੀ ਪਹੁੰਚਿਆ ਹੁੰਦਾ ਉਸ ਪੱਧਰ ਤੱਕ ਜਿਸ ਪੱਧਰ ਤੱਕ ਇਸ ਨੂੰ ਪ੍ਰਚਾਰਿਆ ਗਿਆ ਹੈ, ਤਾਂ ਫਿਰ ਜਿਹੜਾ ਹੈ ਟਿਊਬਵੈੱਲ ਹੇਠ ਨਾਲ ਜਿਹੜਾ ਪਾਣੀ ਹੈ ਉਹ ਕੱਢਣ ਦੀ ਲੋੜ ਨਾ ਪੈਂਦੀ, ਘੱਟ ਹੁੰਦਾ, ਸਗੋਂ ਬਿਜਲੀ ਦਾ ਸਬਸਿਡੀ ਦਾ ਬਿੱਲ ਘਟਣਾ ਚਾਹੀਦਾ ਸੀਗਾ, ਪਰ ਉਲਟਾ ਹੋਇਆ ਹੈ। ਇਸ ਵਾਰ ਜਿਹੜਾ ਹੈ ਉਹ ਵੱਧ ਗਿਆ ਹੈ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਦੇ ਨਾਲ ਇਕੱਠਾ ਹੋ ਕੇ ਜਿਹੜਾ ਹੈ 24,000 ਕਰੋੜ ਤੋਂ ਪਾਰ ਜਿਹੜਾ ਹੈ ਸਬਸਿਡੀ ਦਾ ਇਹ ਬਿੱਲ ਪਹੁੰਚ ਗਿਆ ਹੈ। ਹੁਣ ਆਮ ਆਦਮੀ ਪਾਰਟੀ ਨੇ 2022 ਦੇ ਵਿੱਚ ਜਦੋਂ ਇਲੈਕਸ਼ਨਾਂ ਜਿੱਤੀਆਂ, ਉਦੋਂ ਆਉਣ ਸਾਰ ਜਿਹੜੀ ਹੈ ਇਹ 300 ਯੂਨਿਟ ਜਿਹੜੀ ਹੈ ਮਾਫ ਦੀ ਜਿਹੜੀ ਸਕੀਮ ਹੈ ਉਹ ਘਰਾਂ ਦੇ ਮੀਟਰਾਂ ਵਾਸਤੇ ਅਨਾਉਂਸ ਕਰ ਦਿੱਤੀ ਸੀ, ਚਾਲੂ ਕਰ ਦਿੱਤੀ ਸੀ। ਹੁਣ ਤੱਕ 92% ਜਿਹੜੇ ਪੰਜਾਬ ਦੇ ਹਾਊਸ ਹੋਲਡ ਨੇ, ਘਰ ਨੇ, ਉਹ ਕਿਸੇ ਨਾ ਕਿਸੇ ਸਮੇਂ ਦੇ ਵਿੱਚ ਇਸ ਸਕੀਮ ਦਾ ਲਾਭ ਲੈ ਚੁੱਕੇ ਨੇ। ਉਹਨਾਂ ਦਾ ਕਿਸੇ ਨਾ ਕਿਸੇ ਮਹੀਨੇ ਜਿਹੜਾ ਹੈ ਬਿਜਲੀ ਦਾ ਬਿੱਲ ਜ਼ੀਰੋ ਜਿਹੜਾ ਹੈ ਉਹ ਜ਼ਰੂਰ ਆਇਆ ਹੈ।
2 ਸਾਲ ਤੋਂ ਲਗਾਤਾਰ ਜਿਹੜਾ ਹੈ ਇਹ ਬਿਜਲੀ ਦੇ ਸਬਸਿਡੀ ਦਾ ਜਿਹੜਾ ਅਮਾਉਂਟ ਹੈ ਉਹ 20,000 ਕਰੋੜ ਦੇ ਜਿਹੜਾ ਹੈ ਆਸ-ਪਾਸ ਖੜਾ ਸੀਗਾ। ਪਹਿਲੇ ਸਾਲ ਜਿਹੜਾ ਸੀ 20,200 ਕਰੋੜ ਸੀ, ਅਗਲੇ ਸਾਲ ਵੀ ਜਿਹੜਾ ਹੈ 23-24 ਦੇ ਵਿੱਚ ਵੀ 20,000 ਕਰੋੜ ਦੇ ਆਸ-ਪਾਸ ਹੀ ਸੀ। ਪਰ ਇਸ ਸਾਲ ਜਿਹੜਾ ਹੈ, ਜਿਹੜੇ ਕਾਰਨ ਤੁਹਾਨੂੰ ਦੱਸੇ ਗਏ ਨੇ, ਉਹਦੇ ਨਾਲ ਇਹ ਵੱਧ ਕੇ ਜਿਹੜਾ ਹੈ 24,000 ਕਰੋੜ ਤੋਂ ਪਾਰ ਹੋ ਗਿਆ ਹੈ। ਇਸ ਤੋਂ ਇਲਾਵਾ ਹੋਰ ਵੀ ਸਕੀਮਾਂ ਨੇ ਜਿਹੜੀਆਂ ਚੱਲ ਰਹੀਆਂ ਨੇ। ਹੁਣ ਜੇ ਤੁਸੀਂ ਮੁਕਾਬਲਾ ਹੀ ਕਰਨਾ ਹੈ, ਇੱਕ ਪਾਸੇ ਬਿਜਲੀ ਦਾ 24,000 ਕਰੋੜ ਹੈ, ਦੂਜੇ ਪਾਸੇ ਜੇ ਫ੍ਰੀ ਸਫ਼ਰ ਹੈ ਔਰਤਾਂ ਨੂੰ ਜੋ ਪੰਜਾਬ ਸਰਕਾਰ ਦਿੰਦੀ ਹੈ, ਉਹ 450 ਕਰੋੜ ਜਿਹੜਾ ਹੈ ਸਾਲ ਦਾ ਉਸ ਤੇ ਖਰਚਿਆ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜੀ ਤੀਰਥ ਯਾਤਰਾ ਦੀ ਆਪਾਂ ਗੱਲ ਕਰਦੇ ਸੀ, 25,000 ਕਰੋੜ, ਸੌਰੀ, 25 ਕਰੋੜ ਜਿਹੜਾ ਹੈ ਅਮਾਉਂਟ ਉਹ ਤੀਰਥ ਯਾਤਰਾ ਤੇ ਹੈ। ਸੋ 25 ਕਰੋੜ ਹੈ, 450 ਕਰੋੜ ਹੈ ਤੇ ਬਿਜਲੀ ਦਾ ਇਕੱਲਾ ਜਿਹੜਾ ਹੈ ਉਹ 24,000 ਕਰੋੜ ਦਾ ਜਿਹੜਾ ਭਾਰ ਹੈ ਉਹ ਇਕੱਲਾ ਪੈ ਰਿਹਾ ਹੈ। ਕਰਜ਼ੇ ਹੇਠ ਡੁੱਬੀ ਹੋਈ ਜਿਹੜੀ ਸੂਬਾ ਹੋਵੇ, ਉਹਦੇ ਲਈ ਇਹ ਸਬਸਿਡੀਆਂ ਦੇਣੀਆਂ ਕਿੰਨੀਆਂ ਕੁ ਜਾਇਜ਼ ਨੇ, ਵਿੱਤੀ ਹਾਲਾਤ ਤੇ ਇਹਨਾਂ ਦਾ ਕਿੰਨਾ ਮਾੜਾ ਅਸਰ ਹੈ, ਇਸ ਚੀਜ਼ ਦੀ ਬਹਿਸ ਕਾਫੀ ਦੇਰ ਤੋਂ ਚੱਲ ਰਹੀ ਹੈ। ਅੱਗੇ ਵੀ ਸ਼ਾਇਦ ਇਸ ਬਹਿਸ ਨੂੰ ਹੋਰ ਜਿਹੜਾ ਹੈ ਉਹ ਪੁਖਤਾ ਕਰਨ ਦੀ ਲੋੜ ਹੈ। ਲੇਕਿਨ ਜੇ ਆਪਾਂ ਕਰਜ਼ੇ ਦੀ ਸ਼ੁਰੂਆਤ ਦੀ ਗੱਲ ਵੀ ਕਰੀਏ ਤਾਂ ਮਿਲੀਟੈਂਸੀ ਦੇ ਟਾਈਮ ਜਿਹੜਾ ਹੈ, ਅੱਤਵਾਦ ਦੇ ਸਮੇਂ ਦੇ ਦੌਰਾਨ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਉੱਪਰ ਜਿਹੜਾ ਕਰਜ਼ੇ ਦੀ ਸ਼ੁਰੂਆਤ ਹੋਈ ਸੀ, ਉਸ ਟਾਈਮ ਤੋਂ ਲੈਣਾ ਸ਼ੁਰੂ ਹੋਇਆ ਕਰਜ਼ਾ। ਉਸ ਤੋਂ ਪਹਿਲਾਂ ਕਰਜ਼ਾ ਜਿਹੜਾ ਹੈ ਪੰਜਾਬ ਨਹੀਂ ਲੈਂਦਾ ਸੀ, ਰੈਵਨਿਊ ਸਰਪਲਸ ਸਟੇਟ ਸੀ। 1984 ਤੋਂ 94 ਦਾ ਜਿਹੜਾ ਟਾਈਮ ਪੀਰੀਅਡ ਸੀ, ਉਸ ਦੇ ਵਿੱਚ, ਉਸ ਦਸ਼ਕ ਦੇ ਵਿੱਚ 5300 ਕਰੋੜ ਦਾ ਜਿਹੜਾ ਹੈ, 5800 ਕਰੋੜ ਦਾ ਕਰਜ਼ਾ ਜਿਹੜਾ ਹੈ ਉਹ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਨੂੰ ਦਿੱਤਾ ਅੱਤਵਾਦ ਦੇ ਨਾਲ ਲੜਾਈ ਕਰਨ ਵਾਸਤੇ, ਜੋ ਪੁਲਿਸ ਮਾਡਰਨਾਈਜੇਸ਼ਨ ਸੀ, ਹਥਿਆਰ ਸੀ, ਕੁਝ ਵੀ ਸੀ। 5800 ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੈ ਉਹ ਪੰਜਾਬ ਸਰਕਾਰ ਨੂੰ ਦਿੱਤਾ ਗਿਆ। ਔਰ ਇਹ ਜਿਹੜਾ ਹੈ ਉਸ ਤੋਂ ਬਾਅਦ ਕਾਫੀ ਸਾਲਾਂ ਬਾਅਦ ਜਿਹੜਾ ਹੈ ਇੰਦਰ ਕੁਮਾਰ ਗੁਜਰਾਲ ਜਦੋਂ ਪ੍ਰਾਈਮ ਮਿਨਿਸਟਰ ਬਣੇ, ਉਹਨਾਂ ਨੇ ਇਹ ਕਰਜ਼ਾ ਜਿਹੜਾ ਸੀ 8000 ਜਾਂ 8500 ਕਰੋੜ ਦਾ ਪਹੁੰਚ ਚੁੱਕਿਆ ਸੀ, ਉਸ ਨੂੰ ਮਾਫ ਕਰ ਦਿੱਤਾ ਸੀਗਾ। ਇਹ ਨਹੀਂ ਕਿ ਉਹ ਹਜੇ ਵੀ ਖੜਾ ਹੈ, ਉਹ ਮਾਫ ਹੋ ਚੁੱਕਿਆ ਹੈ, ਲੇਕਿਨ ਕਰਜ਼ੇ ਦੀ ਸ਼ੁਰੂਆਤ ਉੱਥੋਂ ਹੋਈ ਸੀ। ਅੱਜ ਉਹ ਪਹੁੰਚਦਾ ਪਹੁੰਚਦਾ 3,74,000 ਕਰੋੜ ਦੇ ਉੱਪਰ ਜਾ ਚੁੱਕਿਆ ਹੈ ਤੇ ਇਕੱਲਾ ਬਿਜਲੀ ਦੀ ਸਬਸਿਡੀ ਦਾ ਕੰਪੋਨੈਂਟ ਹੀ ਉਸ ਤੋਂ ਚਾਰ ਗੁਣਾ ਹੈ ਜਿੰਨਾ ਕਰਜ਼ਾ 10 ਸਾਲ ਦੇ ਵਿੱਚ ਪਹਿਲਾਂ ਪੰਜਾਬ ਸਰਕਾਰ ਨੇ ਲਿਆ ਸੀ। ਹੁਣ ਜੋ ਹਾਲਾਤ ਇਸ ਤਰ੍ਹਾਂ ਦੇ ਬਣ ਚੁੱਕੇ ਨੇ ਕਿ ਵਿੱਤੀ ਸੰਕਟ ਜਿਹੜਾ ਹੈ ਉਹ ਇੰਨਾ ਜ਼ਿਆਦਾ ਗਹਿਰਾ ਹੋਇਆ ਹੋਇਆ ਹੈ ਪੰਜਾਬ ਸਰਕਾਰ ਤੇ ਕਿ ਫਾਈਨੈਂਸ ਮਿਨਿਸਟਰੀ ਨੇ ਜਿਹੜਾ ਇਹ ਵਾਧੂ ਖਰਚਾ ਹੈ 3500-3600 ਕਰੋੜ ਦਾ, ਉਹ ਬਿਜਲੀ ਵਿਭਾਗ ਨੂੰ ਦੇਣ ਤੋਂ ਮਨਾ ਕਰ ਦਿੱਤਾ ਹੈ। ਉਹ ਕਹਿੰਦੇ ਨੇ ਕਿ ਅਸੀਂ ਜਿਹੜਾ ਪ੍ਰੋਵੀਜ਼ਨ ਹੈ ਉਹ 20,447 ਕਰੋੜ ਦਾ ਹੀ ਬਜਟ 'ਚ ਲਿਆ ਸੀ, ਸੋ ਬਜਟ 'ਚ ਜਿੰਨਾ ਪੈਸਾ ਅਸੀਂ ਰੱਖਿਆ ਸੀ ਉਨਾ ਹੀ ਦੇਵਾਂਗੇ, ਉਸ ਤੋਂ ਜ਼ਿਆਦਾ ਪੈਸਾ ਅਸੀਂ ਤੁਹਾਨੂੰ ਨਹੀਂ ਦੇਣਾ ਹੈ। ਇਸ ਸ਼ੁੱਕਰਵਾਰ ਨੂੰ ਹੀ ਜਿਹੜੀ ਹੈ ਚੀਫ ਸੈਕਟਰੀ ਜਿਹੜੇ ਨੇ ਅਨੁਰਾਗ ਵਰਮਾ, ਉਹਨਾਂ ਦੀ ਵੀਡੀਓ ਕਾਨਫਰੰਸ ਨਾਲ ਮੀਟਿੰਗ ਹੋਈ ਸੀਗੀ ਆਪਣੇ ਐਡਮਿਨਿਸਟ੍ਰੇਟਿਵ ਸੈਕਟਰੀਜ਼ ਨਾਲ ਤੇ ਡੀਸੀਜ਼ ਨਾਲ। ਉਸ ਦੇ ਵਿੱਚ ਇਹ ਮੁੱਦਾ ਉੱਭਰਿਆ, ਬਾਹਰ ਨਿਕਲਿਆ। ਉਹਦੇ ਵਿੱਚ ਜਿਹੜੇ ਪਾਵਰ ਡਿਪਾਰਟਮੈਂਟ ਹੈ, ਜਿਹੜਾ ਬਿਜਲੀ ਮਹਿਕਮਾ ਹੈ, ਉਹਦੇ ਅਫਸਰਾਂ ਨੇ ਇਹ ਗੱਲ ਚੱਕੀ ਕਿ ਸਾਨੂੰ ਜਿਹੜਾ ਹੈ ਉਹ 3500-3600 ਕਰੋੜ ਦੇਣ ਤੋਂ ਮਨਾ ਕਰਤਾ ਹੈ ਜਿਹੜਾ ਫਾਈਨੈਂਸ ਮਿਨਿਸਟਰੀ ਹੈ, ਕਿ ਸਾਡੇ ਕੋਲ ਪੈਸਾ ਨਹੀਂ, ਅਸੀਂ ਤੁਹਾਨੂੰ ਦੇ ਨਹੀਂ ਸਕਦੇ ਹੈਗੇ, ਇਹਦਾ ਹੱਲ ਜਿਹੜਾ ਹੈ ਕੋਈ ਸੁਝਾਇਆ ਜਾਵੇ। ਸੋ ਉਸ ਮੀਟਿੰਗ 'ਚ ਜਿਹੜਾ ਇਹਦਾ ਹੱਲ ਨਿਕਲਿਆ, ਉਹ ਹੱਲ ਇਹ ਕੱਢਿਆ ਗਿਆ ਕਿ ਪੰਜਾਬ ਸਰਕਾਰ ਦੇ ਕਈ ਵਿਭਾਗ ਨੇ ਜਿਨ੍ਹਾਂ ਨੇ ਬਿਜਲੀ ਬੋਰਡ ਦਾ ਪੈਸਾ ਦੇਣਾ ਹੈ, ਬਕਾਇਆ ਦੇਣਾ ਹੈ, ਉਹ ਪਿਛਲੇ ਕਈ ਸਾਲਾਂ ਦਾ ਬਕਾਇਆ ਖੜ੍ਹਾ ਹੈ। ਉਹਦਾ ਕੁੱਲ ਜਿਹੜਾ ਅਮਾਉਂਟ ਹੈ ਉਹ 3647 ਕਰੋੜ ਹੈ। 3647 ਕਰੋੜ ਪਹਿਲਾਂ ਹੀ ਪੰਜਾਬ ਸਰਕਾਰ ਦਾ ਅੱਡ ਅੱਡ ਜਿਹੜੇ ਡਿਪਾਰਟਮੈਂਟ ਨੇ, ਵਿਭਾਗ ਨੇ, ਉਹਨਾਂ ਨੇ ਬਿਜਲੀ ਬੋਰਡ ਦਾ ਦੇਣਾ ਹੈ। ਉਸ ਨੂੰ ਹੀ ਰਿਕਵਰ ਕੀਤਾ ਜਾਵੇ ਤੇ ਉਹ ਜਿਹੜਾ ਇਹ 3500 ਕਰੋੜ ਦਾ ਇਹ ਘਾਟਾ ਹੈ, ਉਹਨੂੰ ਉੱਧਰੋਂ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਪਰ ਉਹ ਕਿਵੇਂ ਹੋਏਗਾ? ਉਹ ਬਕਾਇਆ ਵੀ ਤਾਂ ਹਜੇ ਕਿਤਾਬਾਂ ਦੇ ਵਿੱਚ ਖੜ੍ਹਾ ਹੀ ਹੈ ਨਾ। ਉਸ ਨੂੰ ਜੇ ਤੁਸੀਂ ਪੂਰਾ ਕਰ ਲਓਗੇ, ਹਾਂ, ਉਹ ਕਹਿਣ ਨੂੰ ਇਸ ਵਾਰ ਜਿਹੜੀ ਗਿਣਤੀ ਪੂਰੀ ਹੋ ਜਾਏਗੀ ਕਿ ਪੈਸਾ ਲਗਭਗ ਪੂਰਾ ਹੋ ਜਾਏਗਾ, ਜੇ ਉਹ ਰਿਕਵਰੀ ਹੋ ਜਾਂਦੀ ਹੈ, ਪਰ ਪੈਸਾ ਤਾਂ ਇੱਕ ਅਕਾਊਂਟ 'ਚ ਨਹੀਂ ਖੜ੍ਹਾ, ਦੂਸਰੇ ਪਾਸੇ ਖੜ੍ਹਾ ਰਹੇਗਾ। ਲੋੜ ਜਿਹੜਾ ਹੈ ਉਹ ਇਹਨਾਂ ਛੋਟੇ ਮੋਟੇ ਲੂਪ ਹੋਲਸ ਦੀ ਜਾਂ ਤੰਗ ਗਲੀਆਂ, ਚੋਰ ਰਸਤਿਆਂ ਤੋਂ ਬਚਣ ਦੀ ਲੋੜ ਹੈ, ਲੇਕਿਨ ਤੇ ਠੋਸ ਜਿਹੜੇ ਕਦਮ ਹੈ ਉਹ ਚੱਕਣ ਦੀ ਲੋੜ ਹੈ ਕਿ ਆਪਾਂ ਕਿਸ ਤਰੀਕੇ ਨਾਲ ਜਿਹੜਾ ਹੈ ਇਸ ਵਿੱਤੀ ਸੰਕਟ ਤੋਂ ਨਿਕਲ ਸਕਦੇ ਹਾਂ। ਕੀ ਜੇ ਆਪਣੇ ਕੋਲ ਪੈਸੇ ਨਹੀਂ ਹੈਗੇ, ਇੰਨੇ ਕਰਜ਼ਈ ਹਾਂ, ਤਾਂ ਇਸ ਤਰ੍ਹਾਂ ਦੀਆਂ ਫ੍ਰੀ ਸਕੀਮਾਂ ਜਿਹੜੀਆਂ ਨੇ ਉਹ ਦੇਣੀਆਂ ਚਾਹੀਦੀਆਂ ਨੇ? ਕੀ ਇਹਨਾਂ ਦੀ ਜ਼ਰੂਰਤ ਹੈ? ਕੀ ਜਿਹੜੀ ਹੈ ਫ੍ਰੀ ਬਿਜਲੀ ਦੀ ਸਕੀਮ ਹੈ ਉਹਨੂੰ ਖਤਮ ਕਰ ਦੇਣਾ ਚਾਹੀਦਾ ਹੈ ਜਦ ਤੱਕ ਜਿਹੜਾ ਹੈ ਵਿੱਤੀ ਸੰਕਟ ਤੋਂ ਬਾਹਰ ਨਹੀਂ ਨਿਕਲਦੇ, ਕਰਜ਼ਾ ਨਹੀਂ ਉਤਰਦਾ? ਕੀ ਕਿਸਾਨਾਂ ਨੂੰ ਵੀ ਜਿਹੜਾ ਹੈ ਉਹ ਮੁਫਤ ਬਿਜਲੀ ਜਿਹੜੀ ਹੈ ਉਹ ਬੰਦ ਕਰ ਦਿੱਤੀ ਜਾਣੀ ਚਾਹੀਦੀ ਹੈ, ਜਾਂ ਸਿਰਫ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਹੀ ਜਿਹੜਾ ਹੈ ਮੁਫਤ ਦੀਆਂ ਸਕੀਮਾਂ ਦਾ ਲਾਭਪਾਤਰ ਜਿਹੜਾ ਹੈ ਬਣਾਉਣਾ ਚਾਹੀਦਾ ਹੈ, ਸਾਰਿਆਂ ਨੂੰ ਨਹੀਂ ਦੇਣੀ ਚਾਹੀਦੀ? ਇਹ ਬਹਿਸ ਜਿਹੜੀ ਹੈ ਕਾਫੀ ਦੇਰ ਤੋਂ ਚੱਲ ਰਹੀ ਹੈ, ਅੱਗੇ ਵੀ ਚੱਲੇਗੀ, ਪਰ ਗੱਲ ਉਹੀ ਹੈ ਕਿ ਬਿੱਲੀ ਦੇ ਗਲ ਟੱਲੀ ਬੰਨ੍ਹੇਗਾ ਕੌਣ? ਜਦੋਂ ਵੀ ਤੁਸੀਂ ਕੋਈ ਸਕੀਮ ਮੁਫਤ ਜਿਹੜੀ ਦਿੱਤੀ ਹੁੰਦੀ ਹੈ, ਅਨਾਉਂਸ ਕੀਤੀ ਹੁੰਦੀ ਹੈ, ਉਹ ਜਨਤਾ ਤੋਂ ਵਾਪਸ ਲੈਣ ਦੀ ਕੋਸ਼ਿਸ਼ ਕਰੋਗੇ ਤਾਂ ਸਭ ਨੂੰ ਪਤਾ ਹੈ ਕਿ ਉਹ ਜਿਹੜੀ ਹੈ ਬਹੁਤ ਹੀ ਅਨਪਪੂਲਰ ਹੋਏਗੀ। ਉਹ ਜਿਹੜੇ ਨੇ ਲੋਕ ਉਸ ਤੇ ਰਿਐਕਟ ਕਰਨਗੇ ਤੇ ਤੁਸੀਂ ਇਲੈਕਸ਼ਨਾਂ ਜਿੱਤਣ ਦਾ ਜਿਹੜਾ ਹੈ ਸੁਪਨਾ ਉਹਨੂੰ ਭੁੱਲ ਜਾਓ, ਕਿਉਂਕਿ ਉਹ ਵੋਟਾਂ ਜਿਹੜੀਆਂ ਨੇ ਤੁਹਾਨੂੰ ਨਹੀਂ ਪੈਣੀਆਂ। ਇਹ ਕਿਹਾ ਜਾਏਗਾ ਕਿ ਤੁਸੀਂ ਆਪਣਾ ਵਾਅਦਾ ਜਿਹੜਾ ਹੈ ਉਹ ਵਾਅਦਾ ਖਿਲਾਫੀ ਕੀਤੀ ਹੈ, ਉਸ ਤੋਂ ਮੁੱਕਰੇ ਹੋ ਤੇ ਲੋਕ ਜਿਹੜੇ ਨੇ ਉਹ ਤੁਹਾਨੂੰ ਕਦੇ ਵੀ ਵੋਟ ਨਹੀਂ ਪਾਉਣਗੇ। ਸੋ ਇਲੈਕਸ਼ਨਾਂ ਤਾਂ ਜਿਹੜਾ ਹੈ ਤੁਸੀਂ ਜਿੱਤ ਸਕਦੇ ਹੋ, ਪਰ ਇਸ ਤਰ੍ਹਾਂ ਦੇ ਵਿੱਤੀ ਹਾਲਾਤਾਂ ਨਾਲ ਇਹ ਸੂਬਾ ਕਿੱਧਰ ਜਾ ਰਿਹਾ ਹੈ, ਕਦੋਂ ਤੱਕ ਇਸ ਤਰ੍ਹਾਂ ਦਾ ਜਿਹੜਾ ਹੈ ਕੰਮ ਚੱਲ ਸਕਦਾ ਹੈ ਕਿ ਬਿਨਾਂ ਪੈਸਿਆਂ ਤੋਂ ਤੁਸੀਂ ਜਿਹੜਾ ਹੈ ਉਹ ਮੁਫਤ ਦਾ ਸਮਾਨ ਵੰਡੀ ਜਾਓਗੇ ਲੋਕਾਂ ਨੂੰ? ਇਹ ਵੀ ਵੱਡਾ ਸਵਾਲ ਹੈ ਜਿਹਦਾ ਕੋਈ ਜਵਾਬ ਜਿਹੜਾ ਹੈ ਉਹ ਸਾਨੂੰ ਇਸ ਟਾਈਮ ਨਹੀਂ ਦਿਖ ਰਿਹਾ ਹੈ। ਸੋ ਜਾਂ ਤਾਂ ਲੋਕਾਂ ਨੂੰ ਸਿਆਣੇ ਹੋਣ ਦੀ ਲੋੜ ਹੈ ਜਾਂ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਸਿਆਣੇ ਹੋਣ ਦੀ ਲੋੜ ਹੈ। ਖਰਚਾ ਜਿਹੜਾ ਹੈ ਉਹ ਉਸ ਹਿਸਾਬ ਨਾਲ ਕਰਨਾ ਪਏਗਾ ਤਾਂ ਕਿ ਜਿਹੜਾ ਹੈ ਉਹ ਕਰਜ਼ੇ ਦੇ ਬੋਝ ਤੋਂ ਨਿਕਲਿਆ ਜਾ ਸਕੇ। ਜਿਹੜਾ ਵਿਆਜ ਦੀ ਮਾਰ ਹੀ ਸਾਲ ਦਰ ਸਾਲ ਜਿਹੜੀ ਪੰਜਾਬ ਨੂੰ ਇੰਨੀ ਪੈ ਰਹੀ ਹੈ, ਉਸ ਚੱਕਰ ਵਿੱਚੋਂ ਨਿਕਲਣਾ ਬਹੁਤ ਹੀ ਮੁਸ਼ਕਿਲ ਕੰਮ ਹੈ। ਤੇ ਦੇਖੋ ਇਸ ਨੂੰ ਸਿਰੇ ਕਿਹੜਾ ਨੇਤਾ ਜਿਹੜਾ ਹੈ ਉਹ ਲਗਾ ਸਕਦਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਕੀ ਹਾਲਾਤ ਹੁੰਦੇ ਨੇ, ਹੋਰ ਮਾੜੇ ਹੁੰਦੇ ਨੇ ਜਾਂ ਕੋਈ ਇਸ ਕਰਜ਼ੇ ਦੇ ਉੱਪਰ ਦੀ ਪੰਡ ਜਿਹੜੀ ਹੈ ਉਹ ਹੌਲੀ ਹੋ ਸਕੇਗੀ, ਕਿਸ ਤਰੀਕੇ ਨਾਲ ਹੋਏਗੀ, ਇਹ ਸਾਰੇ ਸਵਾਲ ਜਿਹੜੇ ਨੇ ਉਹ ਸਾਡੇ ਸਾਹਮਣੇ ਖੜ੍ਹੇ ਨੇ। ਧੰਨਵਾਦ।